ਤੁਸੀਂ ਯਕੀਨ ਨਹੀਂ ਮੰਨਣਾ, ਪਾਕਿਸਤਾਨ ਹੁਣ ਤੱਕ ਆਪਣੇ ਬੱਚਿਆਂ ਨੂੰ ਇਹ ਪੜ੍ਹਾਉਂਦਾ ਰਿਹਾ ਕਿ ਇਕਹੱਤਰ ਦੀ ਜੰਗ ਵੀ ਅਸੀਂ ਜਿੱਤੀ ਹੈ, ਪੈਂਹਠ ਦੀ ਜੰਗ ਵੀ ਅਸੀਂ ਜਿੱਤੀ ਹੈ, ਕਾਰਗਿਲ ਦੀ ਜੰਗ ਵੀ ਅਸੀਂ ਜਿੱਤੀ ਹੈ। ਇਹ ਕਿਹਾ ਜਾਂਦਾ ਕਿ ਪੈਂਹਠ ਵੇਲੇ ਵੀ ਅਸੀਂ ਜਿੱਤ ਗਏ ਸੀ, ਪੈਂਹਠ ਵੇਲੇ ਵੀ ਬਿਨਾਂ ਸ਼ਰਤ ਤੋਂ ਵਾਪਸ ਆ ਗਏ, ਇਕਹੱਤਰ ਵੇਲੇ ਬੰਗਲਾਦੇਸ਼ ਕੱਢ ਲਿਆ, ਸਾਡੀਆਂ ਫੌਜਾਂ ਲਾਹੌਰ ਤੱਕ ਜਾ ਕੇ ਗੇੜੇ ਦੇ ਆਈਆਂ, ਪਰ ਅਸੀਂ ਜਿਹੜੇ ਜਿੱਤੇ ਹੋਏ ਏਰੀਏ ਸੀ ਉਹ ਬਿਨਾਂ ਸ਼ਰਤ ਵਾਪਸ ਮੋੜ।
ਹੂੰ
ਆਪਣੀ ਹਿੰਡ ਹੈ ਜਿਹੜੀ ਉਹ ਕਸ਼ਮੀਰ ਨੂੰ ਲੈ ਕੇ ਦਿਖਾਈ ਹੈ, ਜਿਹਦੇ ਕਰਕੇ ਉਸ ਦਿਨ ਤੋਂ ਬਾਅਦ ਉਹਨਾਂ ਨੇ ਦਹਿਸ਼ਤਗਰਦਾਂ ਨੂੰ ਪਾਲਣਾ ਸ਼ੁਰੂ ਕਰਤਾ। ਆਪਣੇ ਕਬੱਡੀ ਕੱਪਾਂ ਦੇ ਉੱਪਰ ਲੋਕ ਹਾਰਲੇ ਦਿੰਦੇ ਨੇ, ਡਿਫੈਂਡਰਾਂ ਦਿੰਦੇ ਨੇ, ਉੱਥੇ ਜਿਹੜਾ ਚੌੜੀ ਲਾਈਟ ਵਾਲਾ ਇੱਕ ਮਤਲਬ ਕਿ ਮੋਟਰਸਾਈਕਲ ਆਉਂਦਾ ਹੁੰਦਾ ਸੀ, ਉਹ ਸੀ ਟੀ ਹੰਡਰਡ, ਹੀ ਟੀ ਹੰਡਰਡ ਸੀ, ਇਹ ਕਿਹੜਾ ਸੀ ਨਾ, ਉਹਦੀ ਕੀਮਤ ਪੌਣੇ ਚਾਰ ਲੱਖ ਰੁਪਏ।
ਹਾਂ, ਮੋਟਰਸਾਈਕਲ ਆ, ਹਾਂ, ਸਿਟੀ ਹੰਡਰਡ, ਹਾਂ ਹਾਂ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪ੍ਰਦੀਪ ਸਿੰਘ ਸਿੱਧੂ ਦਾ Punjabi News Paper ਤੇ ਤੁਹਾਡਾ ਸਵਾਗਤ ਕਰਦਾ। ਜਿਵੇਂ ਕਿ ਤੁਹਾਨੂੰ ਪਤਾ, ਆਪਾਂ ਹਰ ਰੋਜ਼ ਆਪਣੇ ਇਸ ਪ੍ਰੋਗਰਾਮ ਦੇ ਵਿੱਚ ਦੇਸ਼ ਵਿਦੇਸ਼ ਅਤੇ ਆਪਣੇ ਪੰਜਾਬ ਦੇ ਭਖਦੇ ਮੁੱਦਿਆਂ ਦੀ ਗੱਲ ਕਰਦੇ ਹਾਂ, ਤਾਂ ਜੋ ਤੁਹਾਨੂੰ ਸੱਚ ਦੇ ਨੇੜੇ ਲਿਆਇਆ ਜਾ ਸਕੇ। ਇਹਨਾਂ ਹੀ ਭਖਦੇ ਮੁੱਦਿਆਂ ਤੇ ਵਿਚਾਰ ਵਟਾਂਦਰਾ ਕਰਨ ਦੇ ਲਈ ਹਮੇਸ਼ਾ ਦੀ ਤਰ੍ਹਾਂ ਅੱਜ ਸਾਡੇ ਨਾਲ ਮੌਜੂਦ ਨੇ ਮਨਜਿੰਦਰ ਮਾਖਾ ਜੀ। ਮਾਖਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਇਸ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਜੀ, ਸ਼ੁਕਰੀਆ ਜੀ।
ਜਿਵੇਂ ਕਿ ਤੁਹਾਨੂੰ ਪਤਾ ਹੈ, ਦੋ ਮੁਲਕਾਂ ਭਾਰਤ ਤੇ ਪਾਕਿਸਤਾਨ ਦੇ ਵਿੱਚ ਸੀਜ਼ ਫਾਇਰ ਦਾ ਐਲਾਨ ਹੋ ਚੁੱਕਿਆ ਤੇ ਡੋਨਲਡ ਟਰੰਪ ਨੇ ਇਸ ਦੇ ਵਿੱਚ ਕਿਤੇ ਨਾ ਕਿਤੇ ਵਿਚੋਲਗੀ ਵਾਲਾ ਕੰਮ ਕੀਤਾ ਹੈ, ਪਰ ਇਹ ਵਿਚੋਲਗੀ ਤੋਂ ਬਾਅਦ ਇੰਡੀਆ ਗਵਰਨਮੈਂਟ ਕਿਤੇ ਨਾ ਕਿਤੇ ਬੈਕਫੁੱਟ ਤੇ ਨਜ਼ਰ ਆਉਂਦੀ ਆ। ਤਾਂ ਤੁਸੀਂ ਕੀ ਕਾਰਨ ਸਮਝਦੇ ਹੋ ਟਰੰਪ ਦੀ ਇਸ ਵਿਚੋਲਗੀ ਦੇ, ਤੇ ਵਿਚੋਲਗੀ ਤੋਂ ਬਾਅਦ ਕਿਤੇ ਨਾ ਕਿਤੇ Modi Sarkar ਘਿਰੀ ਨਜ਼ਰ ਆ ਰਹੀ ਆ?
ਹਾਂ, ਕਿਤੇ ਨਾ ਕਿਤੇ ਅਸੀਂ ਦੇਖਦੇ ਹਾਂ ਕਿ ਜਿਹੜੀ Modi Sarkar ਆ ਉਹਨੂੰ ਵਿਪਕਸ਼ ਨੇ ਵੀ ਘੇਰਿਆ ਅਤੇ ਇੰਟਰਨੈਸ਼ਨਲ ਮੀਡੀਆ ਨੇ ਜਾਂ ਜਿੰਨੇ ਵੱਡੇ ਦੁਨੀਆ ਦੇ ਥਿੰਕ ਟੈਂਕ ਮੰਨੇ ਜਾਂਦੇ ਨੇਗੇ ਉਹਨਾਂ ਨੇ ਘੇਰਿਆ ਹੈਗਾ। ਜਿਵੇਂ ਮਤਲਬ ਕਿ ਇੱਕ ਜੀਓ ਪੋਲੀਟਿਕਸ ਦੇ ਐਕਸਪਰਟ, ਭਾਰਤੀ ਐਕਸਪਰਟ ਨੇ ਬੜੀ ਬੁਰੀ ਤਰ੍ਹਾਂ ਮੋਦੀ ਗੌਰਮੈਂਟ ਨੂੰ ਅਤੇ ਭਾਰਤ ਸਰਕਾਰ ਦੀਆਂ ਪਹਿਲਾਂ ਵੀ ਕੀਤੀਆਂ ਗਈਆਂ ਗਲਤੀਆਂ ਦੇ ਕਰਕੇ ਉਹਨਾਂ ਨੂੰ ਲਤਾੜਿਆ, ਕਿਉਂਕਿ ਜਿਹੜਾ ਵੀ ਇਹ ਪਿਛਲੇ ਦਿਨਾਂ ਦੇ ਵਿੱਚ ਜਿੰਨਾ ਘਟਨਾਕ੍ਰਮ ਹੋਇਆ ਪਹਿਲਗਾਮ ਤੋਂ ਬਾਅਦ Modi Sarkar ਦਾ ਅਪਰ ਹੈਂਡ ਸੀ ਪਾਕਿਸਤਾਨ ਦੇ ਉੱਪਰ। ਜਿਸ ਤਰ੍ਹਾਂ ਭਾਰਤ ਨੇ ਮਿਜ਼ਾਈਲਾਂ ਪਾਕਿਸਤਾਨ ਦੇ ਟਿਕਾਣਿਆਂ ਦੇ ਉੱਪਰ ਦਾਗੀਆਂ, ਉਹਨਾਂ ਟਿਕਾਣਿਆਂ ਦੇ ਉੱਪਰ ਦਾਗੀਆਂ ਜਿੱਥੇ ਮਿਲੀਟੈਂਟ ਤਿਆਰ ਕੀਤੇ ਜਾਂਦੇ ਸੀ, ਜਿੱਥੇ ਦਹਿਸ਼ਤਗਰਦ ਤਿਆਰ ਕੀਤੇ ਜਾਂਦੇ ਸੀ। ਪਰ ਉਸ ਤੋਂ ਬਾਅਦ ਜਦੋਂ ਜਿਵੇਂ ਪਾਕਿਸਤਾਨ ਦੇ ਉੱਪਰ ਪਾਕਿਸਤਾਨ ਨੇ ਵਾਪਸ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਭਾਰਤ ਦਾ ਜਿਹੜਾ S four hundred air defence system ਹੈ ਉਹਨੇ ਇੱਕ ਵੀ ਡਰੋਨ, ਇੱਕ ਵੀ ਮਿਜ਼ਾਈਲ ਭਾਰਤ ਦੇ ਉੱਪਰ ਨਹੀਂ ਡਿੱਗਣ ਦਿੱਤੀ, ਕਿਉਂਕਿ ਆਪਾਂ punjab ਦੇ ਵਿੱਚ ਰਹਿੰਦੇ ਹਾਂ, ਬਠਿੰਡੇ ਦੇ ਕੋਲ ਰਹਿੰਦੇ ਹਾਂ, ਛਾਉਣੀ ਦੇ ਕੋਲ ਰਹਿੰਦੇ ਹਾਂ। ਆਪਾਂ ਵੀ ਦੇਖਿਆ ਕਿ ਛਾਉਣੀ 'ਤੇ ਜਾਂ ਮਤਲਬ ਕਿ ਫਿਰੋਜ਼ਪੁਰ, ਅੰਮ੍ਰਿਤਸਰ ਦੇ ਜਿਹੜੇ ਏਰੀਏ ਨੇ ਉੱਥੇ ਉਹਨਾਂ ਨੇ ਇਹ ਕੁਛ ਕਰਨ ਦੀ ਕੋਸ਼ਿਸ਼ ਕੀਤੀ, ਪਰ ਭਾਰਤ ਦਾ ਏਅਰ ਡਿਫੈਂਸ ਸਿਸਟਮ ਕਾਮਯਾਬ ਰਿਹਾ। ਜਵਾਬੀ ਕਾਰਵਾਈ ਦੇ ਵਿੱਚ ਜਦੋਂ ਭਾਰਤ ਨੇ ਪਾਕਿਸਤਾਨ ਨੂੰ ਰਿਟੈਲੀਏਟ ਕੀਤਾ, ਭਾਰਤ ਦੀਆਂ ਫੌਜਾਂ ਨੇ ਪਾਕਿਸਤਾਨ ਦੇ ਉੱਪਰ ਹਮਲਾ ਕੀਤਾ, ਅਸੀਂ ਸੋਸ਼ਲ ਮੀਡੀਆ ਦੇ ਥਰੂ ਵੀ ਦੇਖ ਰਹੇ ਹਾਂ ਕਿ ਉਹਨਾਂ ਦੇ ਏਅਰ ਡਿਫੈਂਸ ਨੇ ਕੰਮ ਨਹੀਂ ਕੀਤਾ, ਜਾਂ ਫਿਰ ਕਹਿ ਲਓ ਉਨੀ ਚੰਗੀ ਤਰ੍ਹਾਂ ਕੰਮ ਨਹੀਂ ਕੀਤਾ ਜਿਸ ਤਰ੍ਹਾਂ ਭਾਰਤ ਦੇ ਏਅਰ ਡਿਫੈਂਸ ਨੇ ਸਿਸਟਮ ਨੇ ਕੰਮ ਕੀਤਾ।
ਏਅਰ ਡਿਫੈਂਸ
ਭਾਰਤ ਕੋਲ ਰਸ਼ੀਆ ਦਾ ਏਅਰ ਡਿਫੈਂਸ ਸਿਸਟਮ ਹੈ ਅਤੇ ਪਾਕਿਸਤਾਨ ਦੇ ਕੋਲ ਚਾਈਨਾ ਦਾ ਏਅਰ ਡਿਫੈਂਸ ਸਿਸਟਮ ਹੈ। ਭਾਰਤ ਦੀਆਂ ਫੌਜਾਂ ਨੇ ਉਹਨਾਂ ਦੇ ਬਹੁਤ ਸਾਰੇ ਟਿਕਾਣਿਆਂ ਨੂੰ ਵੀ ਨਸ਼ਟ ਕੀਤਾ, ਪਲੱਸ ਜਿਹੜੀਆਂ ਉਹ ਚੌਵੀ ਜਿਹੜੀਆਂ ਮਿਜ਼ਾਈਲਾਂ ਸੀ ਉਹਨਾਂ ਨੇ ਬਹੁਤ ਸਾਰੇ ਟਿਕਾਣਿਆਂ ਨੂੰ ਟਾਰਗੇਟ ਕੀਤਾ।
ਮਜੇਲਾ
ਭਾਰਤ ਦੀਆਂ ਫੌਜਾਂ ਦੀਆਂ ਜਿਹੜੀਆਂ ਪ੍ਰੈਸ ਕਾਨਫਰੰਸਾਂ ਨੇ ਉਹਨਾਂ ਤੋਂ ਪਤਾ ਲੱਗਦਾ ਕਿ ਉਹਨਾਂ ਨੇ ਵਿਦ ਪ੍ਰੂਫ ਆ ਕੇ ਕਿਤੇ ਨਾ ਕਿਤੇ ਲੋਕਾਂ ਨੂੰ ਸੰਬੋਧਿਤ ਹੁੰਦਿਆਂ ਦੱਸਿਆ ਕਿ ਅਸੀਂ ਜਿੰਨੇ ਵੀ ਟਾਰਗੇਟ ਭਾਰਤੀ ਫੌਜਾਂ ਨੇ ਮਿੱਥੇ ਸੀ ਉਹਨਾਂ 'ਤੇ ਸਟੀਕ ਨਿਸ਼ਾਨੇ ਲੱਗੇ ਨੇ।
ਸੈੱਟ ਕੀਤੇ ਸੀ।
ਮੈਂ ਆਪ ਵੀ ਪਾਕਿਸਤਾਨ ਦੇ ਜਿਹੜੇ ਸੋਸ਼ਲ ਮੀਡੀਆ, ਕਿਉਂਕਿ ਮੀਡੀਆ ਦੇ ਉੱਪਰ ਆਪਾਂ ਵਿਸ਼ਵਾਸ ਨਹੀਂ ਕਰ ਸਕਦੇ ਦੋਨੇ ਤਰ੍ਹਾਂ ਦੇ ਮੀਡੀਆ ਦੇ ਉੱਪਰ, ਬੇਸ਼ੱਕ ਉਹ ਭਾਰਤੀ ਮੀਡੀਆ ਹੋਵੇ ਜਾਂ ਫਿਰ ਪਾਕਿਸਤਾਨੀ ਮੀਡੀਆ, ਪਰ ਜਿਹੜੇ ਪਾਕਿਸਤਾਨ ਦੀ ਆਮ ਆਵਾਮ ਹੈਗੀ ਉਹਨਾਂ ਦੀਆਂ ਜਿਹੜੀਆਂ ਅਸੀਂ ਦੇਖਿਆ ਕਿ ਸਟੋਰੀਆਂ ਨੇ ਜਾਂ ਉਹਨਾਂ ਦੀਆਂ ਵੀਡੀਓ ਨੇ, ਉਹਨਾਂ ਨੇ ਦਿਖਾਇਆ ਕਿ ਬੇਸ਼ੱਕ ਮੁਰੀਦਕੇ ਹੋ ਗਿਆ ਜਾਂ ਫਿਰ ਲਾਹੌਰ ਦੇ ਵਿੱਚ ਜਿਹੜਾ ਇਹਨਾਂ ਦੇ ਏਅਰ ਡਿਫੈਂਸ ਸਿਸਟਮ ਹੈ, ਜਾਂ ਫਿਰ ਕਰਾਚੀ ਸਟੇਡੀਅਮ ਦੇ ਉੱਤੇ ਹੋਇਆ, ਜਾਂ ਬੰਦਰਗਾਹ ਦੇ ਉੱਪਰ ਵੀ ਬੰਬ ਡਿੱਗੇ ਨੇਗੇ।
ਹੂੰ ਪਾਕਿਸਤਾਨੀ ਮੀਡੀਆ। ਹੂੰ ਹੂੰ ਨਾ ਡਿੱਗੇ
ਕਿਤੇ ਨਾ ਕਿਤੇ ਇਹ ਗੱਲ ਇਹ ਪ੍ਰੂਫ ਹੁੰਦੀ ਹੈ। ਪਰ ਇੱਧਰ ਅਸੀਂ ਬੈਠੇ ਇਹ ਗੱਲ ਦੇ ਆਪ ਪ੍ਰੂਫ ਹੈ ਕਿ ਪੰਜਾਬ ਦੇ ਵਿੱਚ ਕਿਤੇ ਇਹੋ ਜਿਹਾ ਨਹੀਂ ਡਿੱਗਿਆ।
ਇਹ ਵੀ ਇਹੋ ਜਿਹਾ ਨੁਕਸਾਨ
ਹਾਂ, ਪੁੰਛ ਦੇ ਏਰੀਏ ਦੇ ਵਿੱਚ ਪਾਕਿਸਤਾਨ ਨੇ ਜਦੋਂ ਗੋਲੇਬਾਰੀ ਕੀਤੀ ਹੈ ਤਾਂ ਭਾਰਤ ਦੇ ਬਹੁਤ ਸਾਰੇ ਨਾਗਰਿਕਾਂ ਨੂੰ ਵੀ ਨੁਕਸਾਨ ਪਹੁੰਚਿਆ ਅਤੇ ਫੌਜ ਦੇ ਕਈ ਅਧਿਕਾਰੀਆਂ ਨੂੰ ਨੁਕਸਾਨ ਪਹੁੰਚਿਆ।
ਨੂੰ ਵੀ ਨੁਕਸਾਨ।
ਇਸ ਦੇ ਬਾਵਜੂਦ ਮੈਂ ਇਹ ਗੱਲ ਸਮਝਦਾ ਕਿ ਭਾਰਤ ਦਾ ਅਪਰ ਹੈਂਡ ਸੀ, ਕਿਉਂਕਿ ਉਹਨਾਂ ਦਾ ਏਅਰ ਡਿਫੈਂਸ ਸਿਸਟਮ ਕੰਮ ਨਹੀਂ ਸੀ ਕਰ ਰਿਹਾ।
ਹਾਂ ਹਾਂ
ਅੱਜ ਜਦੋਂ
ਅਪਰ ਹੈਂਡ ਹੋਣ ਦੇ ਬਾਵਜੂਦ ਵੀ ਕਿਤੇ ਨਾ ਕਿਤੇ ਵੀ ਇਹੀ ਗੱਲ ਆਈ Modi Sarkar ਦੇ ਬੈਕਫੁੱਟ ਤੇ ਜਾਣ ਦਾ ਕਾਰਨ।
ਬੈਕਫੁੱਟ 'ਤੇ ਜਾਣ ਦਾ ਕਾਰਨ ਇੱਕ ਤਾਂ ਇਹ ਹੈ ਕਿ ਜਦੋਂ ਇਹਨਾਂ ਦੀ ਆਪਸ ਦੇ ਵਿੱਚ ਡੀ ਜੀ ਐਮ ਓ ਦੀ ਦੋਨੇ ਧਿਰਾਂ ਦੀ ਆਪਸ ਦੇ ਵਿੱਚ ਗੱਲ ਹੋ ਚੁੱਕੀ ਸੀ ਕਿ ਸੀਜ਼ ਫਾਇਰ ਵਾਸਤੇ ਦੋਨੇ ਦੇਸ਼ ਐਗਰੀ, ਉਹਨਾਂ ਗੱਲਬਾਤ ਚੱਲ ਰਹੀ ਸੀ, ਤਾਂ ਜਦੋਂ ਟਰੰਪ ਦੀ ਐਂਟਰੀ ਹੁੰਦੀ ਹੈ, ਜਿਹੜੇ ਕਾਂਗਰਸ ਨੇ ਜਿਸ ਤਰ੍ਹਾਂ Modi Sarkar ਨੂੰ ਘੇਰਿਆ ਕਿ ਤੁਸੀਂ ਟਰੰਪ ਦੇ ਕਹਿਣ 'ਤੇ ਜਿਹੜਾ ਮਤਲਬ ਸੀਜ਼ ਫਾਇਰ ਵਾਸਤੇ ਅਲਾਓ ਕੀਤਾ, ਕਿਤੇ ਨਾ ਕਿਤੇ ਇੱਥੇ ਇਹ ਲੱਗਦਾ ਕਿ ਇੱਕ ਐਡਾ ਵੱਡਾ ਡੈਮੋਕ੍ਰੈਟਿਕ ਸਟੇਟ ਅਮਰੀਕਾ ਦੇ ਸਾਹਮਣੇ ਝੁਕਦੀ ਹੈ ਜਿਸ ਤਰ੍ਹਾਂ ਪਾਕਿਸਤਾਨ ਝੁਕਦਾ, ਕਿਉਂਕਿ ਅਸੀਂ ਆਪਣੇ ਆਪ ਦੇ ਵਿੱਚ ਇੱਕ ਪੂਰਨ ਦੇਸ਼ ਆਂਗੇ, ਕਿਉਂਕਿ ਸਾਡੀ ਸਮਰੱਥਾ ਕਿਤੇ ਨਾ ਕਿਤੇ ਪਾਕਿਸਤਾਨ ਦੇ ਮੁਕਾਬਲੇ ਬਹੁਤ ਜ਼ਿਆਦਾ ਹੈ।
ਹਾਂ ਹਾਂ ਬਹੁਤ ਜ਼ਿਆਦਾ।
ਇਸ ਕਰਕੇ ਜਿਹੜਾ ਜਿਹੜੀਆਂ ਜਿਹੜੇ ਥਿੰਕ ਟੈਂਕ ਮੰਨੇ ਜਾਂਦੇ ਨੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਭਾਰਤ ਨੂੰ ਲੋੜ ਨਹੀਂ ਸੀ, ਭਾਰਤ ਦਾ ਅਪਰ ਹੈਂਡ ਸੀ, ਭਾਰਤ ਨੂੰ ਇਹ ਸਟੈਪ ਚੱਕਣ ਦੀ ਲੋੜ ਨਹੀਂ ਸੀ।
ਹੂੰ
ਕੁਝ ਸ਼ਰਤਾਂ ਮਨਵਾ ਕੇ ਬੇਸ਼ੱਕ ਅਸੀਂ, ਕਿਉਂਕਿ ਜੰਗ ਕੋਈ ਵੀ ਨਹੀਂ ਚਾਹੁੰਦਾ, ਕੋਈ ਵੀ ਯੁੱਧ ਨਹੀਂ ਚਾਹੁੰਦਾ, ਪਰ ਜਦੋਂ ਤੁਹਾਡਾ ਅਪਰ ਹੈਂਡ ਹੋਵੇ, ਜਦੋਂ ਤੁਸੀਂ ਜਿੱਤ ਰਹੇ ਹੋਵੋ, ਜਿਹੜਾ
ਹਾਂ ਹਾਂ ਰਹੇ ਹੋ, ਬੈਨੀਫਿਟ ਆਫ ਡਾਊਟ ਤੁਹਾਨੂੰ ਮਿਲਣੀ ਚਾਹੀਦਾ।
ਹਾਂ ਮਿਲਣਾ ਚਾਹੀਦਾ। ਕਿਉਂਕਿ ਇਹ ਕਿਹਾ ਜਾਂਦਾ ਕਿ ਪੈਂਹਠ ਵੇਲੇ ਵੀ ਅਸੀਂ ਜਿੱਤ ਗਏ ਸੀ, ਪੈਂਹਠ ਵੇਲੇ ਵੀ ਬਿਨਾਂ ਸ਼ਰਤ ਤੋਂ ਵਾਪਸ ਆ ਗਏ, ਇਕਹੱਤਰ ਵੇਲੇ ਬੰਗਲਾਦੇਸ਼ ਕੱਢ ਲਿਆ, ਸਾਡੀਆਂ ਫੌਜਾਂ ਲਾਹੌਰ ਤੱਕ ਜਾ ਕੇ ਗੇੜੇ ਦੇ ਆਈਆਂ, ਪਰ ਅਸੀਂ ਜਿਹੜੇ ਜਿੱਤੇ ਹੋਏ ਏਰੀਏ ਸੀ ਉਹ ਬਿਨਾਂ ਸ਼ਰਤ ਵਾਪਸ ਮੋੜ ਤੇ।
ਹੂੰ ਇਕਹੱਤਰ
ਅਤੇ ਜਿਹੜਾ ਕਾਰਗਿਲ ਵੇਲੇ ਵੀ ਸਾਨੂੰ ਕੀ ਮਿਲਿਆ? ਈਵਨ ਮਤਲਬ ਕਿ ਜਿੰਨੇ ਵਾਰੀ ਭਾਰਤੀ ਫੌਜਾਂ ਦਾ ਅਤੇ ਪਾਕਿਸਤਾਨੀ ਫੌਜਾਂ ਦਾ ਆਪਸ ਦੇ ਵਿੱਚ ਮੇਲ ਹੋਇਆ, ਭਾਰਤੀ ਫੌਜਾਂ ਦਾ ਅਪਰ ਹੈਂਡ ਰਿਹਾ, ਪਰ ਭਾਰਤ ਬਿਨਾਂ ਸ਼ਰਤ ਵਾਪਸ ਆ ਜਾਂਦਾ। ਈਵਨ ਮਤਲਬ ਚਾਈਨਾ ਦੇ ਨਾਲ ਜਦੋਂ ਦੋ ਹਜ਼ਾਰ ਉੱਨੀ ਦੇ ਵਿੱਚ ਕਨਫਲਿਕਟ ਹੋਇਆ ਲਦਾਖ ਦੇ ਵਿੱਚ, ਉਦੋਂ ਵੀ ਜਿਹੜੀ ਹੱਦਬੰਦੀ ਹੋਈ ਸੀ ਉਹਨੂੰ ਲੈ ਕੇ ਚਾਈ ਚਾਈਨੀਜ਼ ਸਰਕਾਰ ਦੀਆਂ ਹਦਾਇਤਾਂ ਭਾਰਤ ਸਰਕਾਰ ਨੇ ਮੰਨ ਲਈਆਂ। ਕਿਤੇ ਨਾ ਕਿਤੇ ਇਸ ਗੱਲ ਕਰਕੇ ਇੰਦਰਾ ਗਾਂਧੀ ਦੇ ਨਾਲ ਤੁਲਨਾ ਕਰਕੇ ਲੋਕ ਵੇਖ ਰਹੇ ਨੇ ਕਿ ਮੋਦੀ ਜਿੰਨਾ ਸਟਰੋਂਗ ਬਣਨ ਦੀ ਕੋਸ਼ਿਸ਼ ਕਰ ਰਿਹਾ ਸੀ, ਉਨਾ ਸਟਰੋਂਗ ਉਹ ਬਣ ਨਹੀਂ ਸਕਿਆ।
ਕਰਦਾ ਉਹਨਾਂ ਸਟਰੋਂਗ।
ਇਹ ਇੱਕ ਬਲੰਡਰ ਮਿਸਟੇਕ ਉੱਭਰ ਕੇ ਸਾਹਮਣੇ ਆਈ ਹੈ, ਜਿਹਦੇ ਕਰਕੇ Modi Sarkar ਹੁਣ ਬੈਕਫੁੱਟ 'ਤੇ ਨਜ਼ਰ ਆਉਂਦੀ ਹੈ।
ਇੱਕ ਹਾਂ, ਤੇ ਦੂਜੀ ਗੱਲ ਮੈਂ ਕਿਹਾ ਜੀ, ਹੁਣ ਅਠੱਤਰ ਸਾਲ ਲਗਭਗ ਦੋਨਾਂ ਦੇਸ਼ਾਂ ਦੀ ਆਜ਼ਾਦੀ ਨੂੰ ਹੋ ਚੁੱਕੇ ਆ। ਭਾਰਤ ਦੇ ਵਿੱਚੋਂ ਪਾਕਿਸਤਾਨ ਨਿਕਲਿਆ, ਭਾਰਤ ਇੱਕ ਸੰਪੂਰਨ ਦੇਸ਼ ਆ। ਤਾਂ ਇਹ ਆਜ਼ਾਦੀ ਦੇ ਅਠੱਤਰ ਸਾਲਾਂ ਦੇ ਬਾਅਦ ਜੇ ਆਪਾਂ ਅੱਜ ਗੱਲ ਕਰੀਏ ਭਾਰਤ ਦੀ ਆਰਥਿਕਤਾ ਦੀ, ਭਾਰਤ ਦੇ ਰਹਿਣ ਸਹਿਣ ਦੀ, ਭਾਰਤ ਦੀ ਤਰੱਕੀ ਦੀ, ਤੇ ਦੂਜੇ ਪਾਸੇ ਆਪਣੇ ਗੁਆਂਢੀ ਮੁਲਕ ਪਾਕਿਸਤਾਨ ਦੇ ਹਾਲਾਤ ਹਨ, ਉੱਥੋਂ ਦੀ ਤਰੱਕੀ, ਉੱਥੋਂ ਦਾ ਰਹਿਣ ਸਹਿਣ, ਇਹਨਾਂ ਦੋਸ਼ਾਂ ਦੇ ਦੋਨੇ ਦੇਸ਼ਾਂ ਦੇ ਜਿਹੜੇ ਅਠੱਤਰ ਸਾਲਾਂ ਦੇ ਬਾਅਦ ਕਿੰਨਾ ਕੁ ਫਰਕ ਆ ਇੱਥੋਂ ਦੇ ਜੀਵਨ ਦਾ, ਇੱਥੋਂ ਦੀ ਤਰੱਕੀ ਦਾ, ਤੇ ਇਹ ਜੇ ਫਰਕ ਹੈਗਾ ਵੀ ਆ ਤਾਂ ਇਹ ਫਰਕ ਹੋਣ ਦੇ ਕਾਰਨ ਕੀ ਆ?
ਇਹ ਨਾ ਬੜਾ ਇੰਟਰਸਟਿੰਗ ਜਿਹਾ ਸਵਾਲ ਹੈ। ਇਹਦੇ ਉੱਪਰ ਮੈਂ ਬੜਾ ਮਤਲਬ ਕਿ ਪਿਛਲੇ ਦਿਨਾਂ ਤੋਂ ਜਦੋਂ ਦਾ ਇਹ ਸਿਸਟਮ ਚੱਲੀ ਜਾਂਦਾ ਉਦੋਂ ਦਾ ਮੈਂ ਦੇਖ ਰਿਹਾ ਕਿ ਕਿ ਦੋਨੇ ਦੇਸ਼ਾਂ ਦੇ ਹਾਲਾਤ ਕਿਵੇਂ ਦੇ ਨੇਗੇ। ਜੇ ਆਪਾਂ ਸ਼ੁਰੂ ਤੋਂ ਲੈ ਕੇ ਗੱਲ ਕਰੀਏ, ਉੱਨੀ ਸੌ ਸੰਤਾਲੀ ਤੋਂ ਲੈ ਕੇ, ਮੁਹੰਮਦ ਅਲੀ ਜਿਨਾਹ ਬੜਾ ਇੰਟਲੈਕਚੁਅਲ ਪੱਖ ਤੋਂ ਬੜਾ ਮਤਲਬ ਕਿ ਚੰਗਾ ਵੱਡਾ ਮਤਲਬ ਕਿ ਬੰਦਾ ਸੀ।
ਚੰਗਾ ਬੰਦਾ ਸੀ,
ਦੂਜੇ ਪਾਸੇ ਜੇ ਆਪਾਂ ਗਾਂਧੀ ਦੀ ਗੱਲ ਕਰਦੇ ਹਾਂ ਜਾਂ ਫਿਰ ਨਹਿਰੂ ਦੀ ਗੱਲ ਕਰਦੇ ਹਾਂ, ਬੇਸ਼ੱਕ ਉਹ ਵੀ ਆਪਣੇ ਆਪ ਦੇ ਵਿੱਚ ਉਹ ਦੋਵੇਂ ਨ ਮਤਲਬ ਗਾਂਧੀ ਦੇ ਚੇਲੇ ਸੀ, ਪਰ ਮੈਂ ਇਹ ਗੱਲ ਮੰਨਦਾ ਕਿ ਜਿਹੜਾ ਮੁਹੰਮਦ ਅਲੀ ਜਿਨਾਹ ਉਹ ਜ਼ਿਆਦਾ ਵੱਡਾ ਮਤਲਬ ਕਿ ਰਾਜਨੀਤਿਕ ਲੀਡਰ ਸੀ ਅਤੇ ਜ਼ਿਆਦਾ ਵੱਡਾ ਮਤਲਬ ਕਿ ਸੋਚ ਰੱਖਣ ਵਾਲਾ ਬੰਦਾ ਸੀ, ਜਿਹੜਾ ਉਸ ਸਮੇਂ ਦੇ ਵਿੱਚ ਇੱਕ ਦੇਸ਼ ਨੂੰ ਜਿਹੜੀ ਦੇਸ਼ ਦੀ ਉਹਨੇ ਮੰਗ ਕੀਤੀ ਸੀ।
ਲੀਡਰ
ਅਤੇ ਜਿਹੜੀ ਵੰਡ ਹੋਈ ਸੀ, ਵੰਡ ਦੇ ਹਿਸਾਬ ਨਾਲ ਜੇ ਤੁਸੀਂ ਪਾਕਿਸਤਾਨ ਦਾ ਜਿਹੜਾ ਏਰੀਆ ਦੇਖਦੇ ਹੋਗੇ, ਕਿਉਂਕਿ ਬਹੁਤਾ ਵੱਡਾ ਤਾਂ ਉਹਦੇ ਵਿੱਚ ਪੰਜਾਬ ਹੈ, ਬੜਾ ਫਰਟਾਈਲ ਅਤੇ ਬੜਾ ਉਪਜਾਊ ਖਿੱਤਾ ਉਹਨਾਂ ਨੂੰ ਆਇਆ ਹੈਗਾ। ਕਰਾਚੀ ਹੋ ਗਿਆ, ਬੜਾ ਸ਼ਾਨਦਾਰ ਮਤਲਬ ਕਿ ਪੋਰਟ ਹੈਗਾ, ਬੰਦਰਗਾਹ ਹੈਗੀ। ਅਤੇ ਜਿੰਨੀ ਵੀ ਉਹਦੀ ਭੂਗੋਲਿਕ ਸਥਿਤੀ ਨੂੰ ਦੇਖਦੇ ਹੋ, ਪਾਕਿਸਤਾਨ ਆਪਣੇ ਆਪ ਦੇ ਵਿੱਚ ਇੱਕ ਰਿਚ ਮਤਲਬ ਕਿ ਥਾਂ ਸੀ।
ਜਸ
ਇਸ ਦੇ ਮੁਕਾਬਲੇ ਜਦੋਂ ਅਸੀਂ ਭਾਰਤ ਨੂੰ ਦੇਖਦੇ ਹਾਂ, ਭਾਰਤ ਦੇ ਵਿੱਚ ਜਿਹੜੇ ਥੱਲੜੇ ਸੂਬੇ ਨੇਗੇ, ਬਿਹਾਰ ਹੋ ਗਿਆ, ਝਾਰਖੰਡ ਹੋ ਗਿਆ, ਯੂਪੀ ਹੋ ਗਿਆ, ਐਮ ਪੀ ਹੋ ਗਿਆ, ਇਹ ਸੂਬਿਆਂ ਦੇ ਵਿੱਚ ਬੜੀ ਜ਼ਿਆਦਾ ਗਰੀਬੀ ਸੀ, ਬਹੁਤ ਜ਼ਿਆਦਾ, ਮਤਲਬ ਕਿ ਆਰਥਿਕ ਤੌਰ 'ਤੇ ਭਾਰਤ ਟੁੱਟਿਆ ਹੋਇਆ ਸੀ।
ਐਮ ਪੀ ਹੋ ਗਿਆ,
ਸ਼ੁਰੂਆਤੀ ਦੌਰ ਦੇ ਵਿੱਚ ਪਾਕਿਸਤਾਨ ਦੀ ਜਿਹੜੀ ਤਰੱਕੀ ਦੀ ਰਫ਼ਤਾਰ ਹੈ, ਜਦੋਂ ਤੁਸੀਂ ਇਤਿਹਾਸ ਪੜ੍ਹਦੇ ਹੋ ਤਾਂ ਉਹ ਭਾਰਤ ਦੇ ਮੁਕਾਬਲੇ ਕਿਤੇ ਜ਼ਿਆਦਾ ਤੇਜ਼ ਹੈ। ਪਰ ਪਾਕਿਸਤਾਨ ਨੇ ਆਪਣੇ ਸ਼ੁਰੂਆਤੀ ਦੌਰ ਦੇ ਵਿੱਚ ਹੀ ਇੱਕ ਬੜੀ ਬਲੰਡਰ ਮਿਸਟੇਕ ਕੀਤੀ ਕਿ ਉਹਨਾਂ ਨੇ ਜੰਮੂ ਕਸ਼ਮੀਰ ਦੇ ਉੱਪਰ ਨੂੰ ਹਥਿਆਉਣ ਦੀ ਜਿਹੜੀ ਕੋਸ਼ਿਸ਼ ਕੀਤੀ। ਫਿਰ ਵੱਲਭ ਭਾਈ ਪਟੇਲ ਦੀ ਦੀ ਉਹਦੇ ਨਾਲ ਸੂਝ ਦੇ ਨਾਲ ਲਾ ਲਓ ਤੁਸੀਂ, ਉਹਦੀ ਸਮਝ ਦੇ ਨਾਲ ਲਾ ਲਓ, ਭਾਰਤੀ ਫੌਜਾਂ ਨੇ ਮਤਲਬ ਕਿ ਪਾਕਿਸਤਾਨ ਦੇ ਕੋਲੋਂ ਜਿਹੜਾ ਅੱਧਾ ਅੱਧੇ ਤੋਂ ਮਤਲਬ ਕਿ ਜ਼ਿਆਦਾ ਜਿਹੜਾ ਏਰੀਆ ਹੈਗਾ ਕਸ਼ਮੀਰ ਦਾ, ਉਹਨੂੰ ਆਕੂਪਾਈ ਕਰ ਲਿਆ।
ਹਾਂ, ਕਸ਼ਮੀਰ ਦਾ,
ਅੱਧਾ ਏਰੀਆ ਪੀ ਓ ਕੇ ਕਹਿੰਦੇ ਨੇ, ਅੱਧਾ ਪਾਕਿਸਤਾਨ ਦੇ ਕੋਲ ਰਹਿ ਗਿਆ।
ਹਾਂ ਹਾਂ, ਆਜ਼ਾਦ ਕਸ਼ਮੀਰ।
ਉਹ ਦਿਨ ਤੋਂ ਬਾਅਦ ਪਾਕਿਸਤਾਨ ਨੇ ਕਿਤੇ ਨਾ ਕਿਤੇ ਆਪਣੀ ਹਿੰਡ ਹੈ ਜਿਹੜੀ ਉਹ ਕਸ਼ਮੀਰ ਨੂੰ ਲੈ ਕੇ ਦਿਖਾਈ ਹੈ, ਜਿਹਦੇ ਕਰਕੇ ਉਸ ਦਿਨ ਤੋਂ ਬਾਅਦ ਉਹਨਾਂ ਨੇ ਦਹਿਸ਼ਤਗਰਦਾਂ ਨੂੰ ਪਾਲਣਾ ਸ਼ੁਰੂ ਕਰਤਾ। ਉਹ ਜਿਹੜੀ ਤਰੱਕੀ ਦੀ ਰਫ਼ਤਾਰ, ਇੱਕ ਟਾਈਮ ਇਹੋ ਜਿਹਾ ਵੀ ਸੀ ਕਿ ਪਾਕਿਸਤਾਨ ਦੀ ਜਿਹੜੀ ਕਰੰਸੀ ਹੈ ਭਾਰਤ ਤੋਂ ਜ਼ਿਆਦਾ ਉੱਚੀ ਸੀ। ਜਦੋਂ ਇਤਿਹਾਸ ਦੇ ਵਿੱਚ ਜਾਓਗੇ ਤੁਹਾਨੂੰ ਪਤਾ ਲੱਗੂਗਾ, ਜ਼ਿਆਦਾ ਇੰਡਸਟਰੀ ਪਾਕਿਸਤਾਨ ਕੋਲ ਸੀ, ਜ਼ਿਆਦਾ ਤਰ ਤੇਜ਼ੀ ਦੇ ਨਾਲ ਪਾਕਿਸਤਾਨ ਤਰੱਕੀ ਕਰ ਰਿਹਾ ਸੀਗਾ।
ਅੱਛਾ ਵੀ ਆਜ਼ਾਦ
ਪਰ ਫਿਰ ਕੀ ਹੁੰਦਾ ਕਿ ਕਸ਼ਮੀਰ ਦੇ ਵਿੱਚ ਉਹ ਦਹਿਸ਼ਤਗਰਦਾਂ ਨੂੰ ਵਾੜਨ ਦੀ ਕੋਸ਼ਿਸ਼ ਕਰਦੇ ਨੇ। ਫਿਰ ਦਹਿਸ਼ਤਗਰਦਾਂ ਨੂੰ ਪਾਲਣ ਦੇ ਵਾਸਤੇ ਉਹ ਇੱਕ ਸਪੈਸ਼ਲ ਆਪਣੇ ਆ ਪ੍ਰੋਗਰਾਮ ਚਲਾਉਂਦੇ ਨੇ, ਜਿਹੜੇ ਦਹਿਸ਼ਤਗਰਦ ਭਾਰਤ ਦੇ ਵਿੱਚ ਆਉਂਦੇ ਨੇ ਅਤੇ ਅੱਤਵਾਦ ਫੈਲਾਉਂਦੇ ਨੇ।
ਹੂੰ ਹੂੰ
ਉਹਨਾਂ ਦਾ ਸਾਰਾ ਫੋਕਸ ਕਸਮ ਕਸ਼ਮੀਰ ਮੁੱਦੇ 'ਤੇ ਰਹਿ ਗਿਆ। ਫਿਰ ਇਸ ਗੱਲ ਕਰਕੇ ਉਹਨਾਂ ਨੂੰ ਜੰਗਾਂ ਦੇ ਵਿੱਚ ਉਲਝਣਾ ਪੈ ਗਿਆ। ਪੈਂਹਠ ਦੀ ਜੰਗ ਹੋ ਗਈ, ਇਕਹੱਤਰ ਦੀ ਜੰਗ ਹੋ ਗਈ।
ਹੂੰ ਇਕਹੱਤਰ ਦੀ ਜੰਗ।
ਇਕਹੱਤਰ ਦੀ ਜੰਗ ਦੇ ਵਿੱਚ ਐਡਾ ਵੱਡਾ ਉਹਨਾਂ ਨੇ ਨੁਕਸਾਨ ਕਰਵਾਇਆ ਕਿ ਇੱਕ ਪੂਰੇ ਦਾ ਪੂਰਾ ਦੇਸ਼ ਉਹਨਾਂ ਦੇ ਵਿੱਚੋਂ ਬੰਗਲਾਦੇਸ਼ ਨਿਕਲ ਕੇ ਅਲੱਗ ਹੋ ਗਿਆ। ਫਿਰ ਨੜਿਨਵੇਂ ਦੇ ਵਿੱਚ ਵੀ ਉਹਨਾਂ ਨੇ ਕੀਤਾ। ਇਸ ਦੇ ਨਾਲ ਨਾਲ ਜਿਹੜਾ ਸਭ ਤੋਂ ਵੱਡਾ ਘਾਟਾ ਉਹਨਾਂ ਨੇ ਇੱਕ ਦੇਸ਼ ਦੇ ਰੂਪ ਦੇ ਵਿੱਚ ਖਾਧਾ, ਉਹ ਸੀ ਕਿ ਐਜੂਕੇਸ਼ਨ ਦੇ ਉੱਪਰ ਕੰਮ ਨਾ ਕਰਨਾ। ਜਿੱਥੇ ਭਾਰਤ ਇੱਕ ਹਿੰਦੂ ਬਹੁ ਗਿਣਤੀ ਹੋਣ ਦੇ ਬਾਵਜੂਦ ਆਪਣੇ ਸਿਲੇਬਸ ਦੇ ਵਿੱਚ ਉਹ ਸੱਚ ਪੜ੍ਹਾ ਰਿਹਾ ਸੀ ਜੋ ਵਾਪਰਿਆ ਸੀ ਇਤਿਹਾਸ ਦੇ ਵਿੱਚ, ਉੱਥੇ ਪਾਕਿਸਤਾਨ ਨੇ ਆਪਣੇ ਸਿਲੇਬਸ ਦੇ ਵਿੱਚ ਚੀਜ਼ਾਂ ਨੂੰ ਬਦਲਿਆ। ਤੁਸੀਂ ਯਕੀਨ ਨਹੀਂ ਮੰਨਣਾ, ਪਾਕਿਸਤਾਨ ਹੁਣ ਤੱਕ ਆਪਣੇ ਬੱਚਿਆਂ ਨੂੰ ਇਹ ਪੜ੍ਹਾਉਂਦਾ ਰਿਹਾ ਕਿ ਇਕਹੱਤਰ ਦੀ ਜੰਗ ਵੀ ਅਸੀਂ ਜਿੱਤੀ ਹੈ, ਪੈਂਹਠ ਦੀ ਜੰਗ ਵੀ ਅਸੀਂ ਜਿੱਤੀ ਹੈ, ਕਾਰਗਿਲ ਦੀ ਜੰਗ ਵੀ ਅਸੀਂ ਜਿੱਤੀ ਹੈ। ਠੀਕ ਹੈ,
ਅੱਛਾ, ਉਹ ਆਪਣੇ ਇਤਿਹਾਸ ਨੂੰ ਵੀ, ਇਤਿਹਾਸ ਦੇ ਵਿੱਚ ਵੀ ਆਪਣੇ ਆਪ ਨੂੰ ਹੀਰੋ ਸਾਬਤ ਕਰਨ ਦੀ।
ਹਾਂ, ਆਪਦੇ ਆਪ ਨੂੰ ਮਤਲਬ ਆਪਦੇ ਬੱਚਿਆਂ ਨੂੰ ਮਿਸ ਇਨਫੋਰਮੇਸ਼ਨ ਦਿੰਦਾ ਰਿਹਾ।
ਹੂੰ
ਫਿਰ ਉਹਨਾਂ ਨੇ ਐਜੂਕੇਸ਼ਨ ਵਾਸਤੇ ਕੋਈ ਕੰਮ ਨਹੀਂ ਕੀਤਾ।
ਹੂੰ
ਮਤਲਬ ਕਿ ਅੱਤਵਾਦ ਦੇ ਉੱਪਰ ਅਤੇ ਫੌਜ ਦੇ ਉੱਪਰ।
ਹੂੰ
ਇੱਕ ਹੋਰ ਇੰਟਰਸਟਿੰਗ ਫੈਕਟ ਇਹ ਹੈਗਾ ਕਿ ਅੱਜ ਤੱਕ ਅਠੱਤਰ ਸਾਲਾਂ ਦੇ ਵਿੱਚ ਪਾਕਿਸਤਾਨ ਦੇ ਵਿੱਚ ਕੋਈ ਵੀ ਸਰਕਾਰ ਆਪਦੇ ਪੰਜ ਸਾਲ ਪੂਰੇ ਨਹੀਂ ਕਰ ਸਕੀ ਅਤੇ ਲਗਭਗ ਉਹਨਾਂ ਦੇ ਪੰਜ ਦੇ ਕਰੀਬ ਜਿਹੜੇ ਪ੍ਰਧਾਨ ਮੰਤਰੀ ਬਣੇ ਨੇ, ਉਹਨਾਂ ਨੂੰ ਦਹਿਸ਼ਤਗਰਦੀ ਹਮਲਿਆਂ ਦੇ ਵਿੱਚ ਮਾਰ ਦਿੱਤਾ ਗਿਆ।
ਉਹ
ਬੇਸ਼ੱਕ ਉਹ ਜ਼ੁਲਫੀਕਾਰ ਭੁੱਟੋ ਹੋਵੇ, ਬੇਨਜ਼ੀਰ ਭੁੱਟੋ ਹੋਵੇ, ਫਿਰ ਜਿਹੜੇ ਦੂਜੇ ਬਣਦੇ ਨੇ ਉਹਨਾਂ ਨੂੰ ਜਦੋਂ ਓਪੋਜੀਸ਼ਨ ਪਾਰਟੀ ਸੱਤਾ ਦੇ ਵਿੱਚ ਆਉਂਦੀ ਹੈ ਤਾਂ ਜੇਲ੍ਹਾਂ ਦੇ ਵਿੱਚ ਸਿੱਟ ਦਿੰਦੀ ਹੈ।
ਹੂੰ ਆਉਂਦੀ ਹੈ ਤਾਂ। ਹਾਂ, ਮੈਂ ਇਹੀ ਗੱਲ ਤੁਹਾਡੇ ਨਾਲ ਕਲੀਅਰ ਕਰਨੀ ਸੀ ਵੀ ਹਾਂ,
ਇਮਰਾਨ ਖਾਨ ਅੱਜ ਦੀ ਘੜੀ ਜੇਲ੍ਹ ਦੇ ਵਿੱਚ ਬੈਠਾ। ਜਿਹੜਾ ਵੀ ਇੱਕ ਕੋਈ ਵਿਜ਼ਨਰੀ ਲੀਡਰ ਉੱਥੇ ਆਉਂਦਾ, ਉਹ ਜਦੋਂ ਫੌਜ ਦੇ ਨਾਲ ਗੱਲਬਾਤ ਹੁੰਦੀ ਹੈ, ਫੌਜ ਦੀ ਉੱਥੇ ਅਸਲ ਦੇ ਵਿੱਚ।
ਮੈਂ ਇਹੀ ਗੱਲ ਤੁਹਾਡੇ ਨਾਲ ਕਹਿਣੀ ਸੀ ਵੀ ਪਾਕਿਸਤਾਨ ਦੀ ਸਿਆਸਤ ਦੀ ਇੱਕ ਹੋਰ ਵੱਡੀ ਗੱਲ ਆ ਵੀ ਪਾਕਿਸਤਾਨ ਦੀ ਸਿਆਸਤ 'ਚ ਜਿੰਨਾ ਚਿਰ ਬੰਦਾ ਰਾਜ ਭਾਗ ਤੇ ਹੁੰਦਾ ਤੇ ਰਾਜ ਭਾਗ ਤੋਂ ਜਾਣ ਤੋਂ ਬਾਅਦ ਕਿਤੇ ਨਾ ਕਿਤੇ ਉਹ ਇਨਸਾਨ ਨੂੰ ਉਹ ਬੇ ਜਲੀਲ ਕਰਨ ਦੇ ਵਿੱਚ ਜਾਂ ਜਿਵੇਂ ਤੁਸੀਂ ਕਹਿੰਦਾ ਸ਼ਹੀਦ ਕਰ ਦਿੰਦੇ ਆ ਜਾਂ ਜੇਲ੍ਹ 'ਚ ਸਿੱਟ ਦਿੰਦੇ ਆ, ਇਹ ਵੀ ਖਾਸੀਅਤ ਹੀ ਆ ਪਾਕਿਸਤਾਨ ਦੀ ਜੀ ਇੱਕ।
ਬਿਲਕੁਲ ਜੀ, ਇੱਥੋਂ ਇਹ ਵੀ ਪਤਾ ਲੱਗਦਾ ਕਿ ਜਿੰਨੇ ਹੁਣ ਤੱਕ ਉੱਥੇ ਪ੍ਰਧਾਨ ਮੰਤਰੀ ਬਣੇ ਨੇ, ਸਾ ਉਹ ਜਦੋਂ ਦੂਜਾ ਪ੍ਰਧਾਨ ਮੰਤਰੀ ਆਉਂਦਾ ਗਾ, ਬੇਸ਼ੱਕ ਨਵਾਜ਼ ਸ਼ਰੀਫ ਸੀਗਾ, ਹੁਣ ਪਿੱਛੇ ਨਵਾਜ਼ ਸ਼ਰੀਫ ਨੂੰ ਇਮਰਾਨ ਖਾਨ ਨੇ ਜੇਲ੍ਹ ਦੇ ਵਿੱਚ ਸਿੱਟ ਕੇ ਰੱਖਿਆ, ਹੁਣ ਇਮਰਾਨ ਖਾਨ ਜੇਲ੍ਹ ਦੇ ਵਿੱਚ ਹੈ।
ਹੂੰ ਹੂੰ ਹਾਂ
ਜਿਹੜਾ ਉੱਥੋਂ ਦਾ ਪੋਲੀਟੀਕਲ ਸਟਰਕਚਰ ਹੈ, ਕਿਤੇ ਨਾ ਕਿਤੇ ਉਹਦੇ ਵਿੱਚ ਕੋਈ ਸਟੇਬਿਲਿਟੀ ਨਹੀਂ ਹੈਗੀ, ਕੋਈ ਵਿਜ਼ਨਰੀ ਉਹਨਾਂ ਨੂੰ ਲੀਡਰ ਨਹੀਂ ਮਿਲਿਆ। ਖਾਸ ਕਰਕੇ ਪੈਂਹਠ ਤੋਂ ਬਾਅਦ ਪਾਕਿਸਤਾਨ ਹਿੰਦੁਸਤਾਨ ਤੋਂ ਇੰਨਾ ਜ਼ਿਆਦਾ ਪਛੜ ਚੁੱਕਿਆ ਕਿ ਹਿੰਦੁਸਤਾਨ ਜਦੋਂ ਹੁਣ ਤਰੱਕੀ ਦੀ ਸਪੀਡ ਦੇ ਵਿੱਚ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਅੱਗੇ ਵੱਧ ਰਿਹਾ ਹੈ, ਦੁਨੀਆ ਦੀਆਂ ਵੱਡੀਆਂ ਪਾਵਰਾਂ ਨੂੰ ਅੱਖਾਂ ਦਿਖਾ ਰਿਹਾ, ਉਸ ਸਮੇਂ ਪਾਕਿਸਤਾਨ ਦੇ ਵਿੱਚ ਇੰਨੀ ਕੁ ਜ਼ਿਆਦਾ ਗਰੀਬੀ ਹੈ ਕਿ ਅਸੀਂ ਦੱਸ ਨਹੀਂ ਸਕਦੇ। ਜਿਹੜੀ ਸਟੇਟ ਹਰ ਪੱਖ ਤੋਂ ਅਮੀਰ ਸੀ, ਦਰਿਆ ਵਹਿੰਦੇ ਸੀ, ਧਰਤੀ ਉਪਜਾਊ ਸੀ, ਬੰਦਰਗਾਹਾਂ ਚੰਗੀਆਂ ਸੀ, ਚੰਗੇ ਹਿੱਲ ਸਟੇਸ਼ਨ ਸੀ, ਟੂਰਿਜ਼ਮ ਦਾ ਸਾਰਾ ਹਰ ਇੱਕ ਤਰ੍ਹਾਂ ਦੇ ਨਾਲ ਇੱਕ ਪੂਰੇ ਦਾ ਪੂਰਾ ਦੇਸ਼ ਉਹਨਾਂ ਨੇ ਲਿਆ ਸੀ, ਪਰ ਅੱਜ ਉਹ ਬੈਕਫੁੱਟ 'ਤੇ ਨੇ।
ਹੂੰ ਹੂੰ
ਕਾਰਨ ਇੱਕ ਤਾਂ ਪੋਲੀਟੀਕਲੀ ਵਿਜ਼ਨਰੀ ਲੀਡਰ ਉਹਨਾਂ ਕੋਲ ਕਦੇ ਨਹੀਂ ਰਿਹਾ। ਬੇਸ਼ੱਕ ਪਿਛਲੇ ਅਠੱਤਰ ਸਾਲਾਂ ਦੇ ਵਿੱਚ ਸਾਡੇ ਦੇਸ਼ ਨੇ ਕਿਵੇਂ ਦੇ ਵੀ ਹਾਲਾਤ ਦੇਖੇ ਰਹੇ ਦੇਖੇ ਹੋਣ, ਪਰ ਨਹਿਰੂ ਤੋਂ ਲੈ ਕੇ ਮੋਦੀ ਤੱਕ ਸਾਡੇ ਸਾਰੇ ਦੇ ਸਾਰੇ ਲੀਡਰ ਆਪਣੇ ਦੇਸ਼ ਦੇ ਪ੍ਰਤੀ ਸਮਰਪਿਤ ਰਹੇ ਨੇ, ਇਹ ਗੱਲ ਦੇ ਵਿੱਚ ਕੋਈ ਦੋ ਰਾਏ ਨਹੀਂ।
ਕੋਈ ਸ਼ੱਕ
ਇੱਕ ਪੁਆਇੰਟ ਮੈਂ ਹੋਰ ਇੱਥੇ ਜ਼ਰੂਰ ਉਹਦੇ ਉੱਪਰ ਗੱਲ ਕਰਨਾ ਚਾਹੁੰਦਾ ਕਿ ਸਾਡੇ ਪੰਜਾਬ ਦੇ ਬਹੁਤ ਸਾਰੇ ਜਜ਼ਬਾਤੀ ਲੋਕ ਇਸ ਟਾਈਮ ਇਹ ਕਹਿ ਰਹੇ ਨੇ ਕਿ ਅਸੀਂ ਪਾਕਿਸਤਾਨ ਵਾਲੇ ਪਾਸੇ ਖੜ੍ਹਨਾ, ਪਰ ਸ਼ਾਇਦ ਉਹ ਇਹ ਗੱਲ ਨਹੀਂ ਸਮਝ ਰਹੇ ਕਿ ਸਾਡਾ ਇਤਿਹਾਸ ਕੀ ਹੈ, ਸਾਡੇ ਗੁਰੂਆਂ ਦਾ ਇਤਿਹਾਸ ਕੀ ਹੈ।
ਹੂੰ
ਮੈਂ ਇੱਥੇ ਨਫ਼ਰਤ ਫੈਲਾਉਣ ਦੀ ਗੱਲ ਨਹੀਂ ਕਰਦਾ।
ਹੂੰ
ਜੇ ਤੁਸੀਂ ਉਹਨਾਂ ਦੀਆਂ ਈਵਨ ਮਿਜ਼ਾਈਲਾਂ ਦੇ ਨਾਂ ਵੀ ਦੇਖ ਲਓ ਨਾ, ਗਜਨਵੀ, ਅਬਦਾਲੀ ਮਿਜ਼ਾਈਲ ਅਤੇ ਜਿੰਨੀਆਂ ਵੀ ਜਿਹੜੇ ਵੀ ਸ਼ਾਸਕਾਂ ਨੇ ਸਿੱਖਾਂ ਦਾ ਕਤਲੇਆਮ ਕੀਤਾ ਉਹ ਮਜ਼ਾਇਲਾਂ ਦੇ ਨਾਂ ਉਹਨਾਂ ਨੇ ਰੱਖੇ ਹੋਏ ਆ, ਉਹ ਉਹਨਾਂ ਦੇ ਹੀਰੋ ਨੇਗੇ।
ਕਤਲੇਆਮ ਕੀਤਾ। ਹਾਂ,
ਅਤੇ ਇਤਿਹਾਸ ਦੇ ਵਿੱਚ ਇਹ ਵੀ ਦੇਖ ਲਓ ਕਿ ਸਾਡਾ ਜਿੰਨੇ ਕਤਲੇਆਮ ਹੋਏ ਨੇ ਗੁਰੂਆਂ ਤੋਂ ਲੈ ਕੇ ਸਾਹਿਬਜ਼ਾਦਿਆਂ ਦੇ ਵਿੱਚ, ਉਹ ਕਿਹਨਾਂ ਨੇ ਕੀਤੇ ਨੇਗੇ, ਠੀਕ ਹੈ। ਹਰ ਕੋਈ ਚੰਗਾ ਨਹੀਂ ਹੁੰਦਾ, ਹਰ ਕੋਈ ਮਾੜਾ ਨਹੀਂ ਹੁੰਦਾ, ਪਰ ਅਸੀਂ ਜਜ਼ਬਾਤੀ ਹੋ ਕੇ ਅੱਜ ਦੀ ਘੜੀ ਇਹ ਕਹਿੰਦੇ ਹਾਂ ਕਿ ਹਿੰਦੂ ਸਾਡੇ ਕੁਛ ਨਹੀਂ ਲੱਗਦੇ, ਪਰ ਜਦੋਂ ਸਿੱਖਾਂ ਦੇ ਉੱਪਰ ਮੁਸਲਮਾਨ ਕਤਲੇਆਮ ਕਰ ਰਹੇ ਸੀਗੇ ਉਦੋਂ ਸਾਨੂੰ ਇਹ ਲੱਗਦਾ ਹੁੰਦਾ ਸੀ ਕਿ ਹਿੰਦੂ ਸਾਡੇ ਭਰਾ ਨੇ।
ਮਾੜਾ ਨਹੀਂ। ਹੂੰ। ਹਾਂ,
ਅੱਜ ਭਾਰਤੀ ਸਟੇਟ ਦੇ ਵਿੱਚ ਬਹੁ ਗਿਣਤੀ ਹਿੰਦੂ ਨੇ ਅਤੇ ਅੱਜ ਸਾਨੂੰ ਲੱਗਦਾ ਕਿ ਮੁਸਲਮਾਨ ਸਾਡੇ।
ਹਿੰਦੂਆਂ ਦੀ ਹੈ, ਇਹ ਮੁਸਲਮਾਨ ਸਾਡੇ ਭਰਾ।
ਅਸੀਂ ਜਜ਼ਬਾਤੀ ਲੋਕ ਹਾਂ, ਅਸੀਂ ਮਤਲਬ ਕਿ ਇਤਿਹਾਸ ਪੜ੍ਹਦੇ ਨਹੀਂ, ਸਾਨੂੰ ਨਹੀਂ ਪਤਾ ਕਿ ਮੁਹੰਮਦ ਤੁਗਲਕ ਕੌਣ ਸੀ, ਗੌਰੀ ਕੌਣ ਸੀ, ਅਬਦਾਲੀ ਕੌਣ ਸੀ, ਹੈ ਨਾ।
ਹਾਂ, ਹਾਂ, ਕੌਣ ਸੀ, ਕੌਣ ਸੀ?
ਇਹ ਇਹ ਚੀਜ਼ਾਂ ਮੈਟਰ ਕਰਦੀਆਂ। ਪਾਕਿਸਤਾਨ ਕਿਤੇ ਨਾ ਕਿਤੇ ਆਪਦੇ ਆਪ ਦੇ ਵਿੱਚ ਇੱਕ ਨਾਕਾਮ ਅਤੇ ਫੇਲ ਹੋਈ ਹੋਈ ਸਟੇਟ ਹੈ ਅਤੇ ਮੈਨੂੰ ਕਿਤੇ ਨਾ ਕਿਤੇ ਲੱਗਦਾ ਕਿ ਵਧੀਆ ਹੋਇਆ ਯੁੱਧਬੰਦੀ ਹੋ ਗਈ, ਕਿਉਂਕਿ ਇੱਕ ਨੰਗ ਬੰਦੇ ਦੇ ਨਾਲ ਜਦੋਂ ਬੰਦਾ ਪੰਗਾ ਲੈਂਦਾ ਅਤੇ ਆਪਦਾ ਨੁਕਸਾਨ ਕਰਦਾ।
ਦਾ
ਅੱਜ ਅਸੀਂ ਇੱਕ ਪੂਰੀ ਸਟੇਟ ਦੇ ਰੂਪ ਦੇ ਵਿੱਚ ਭਾਰਤ ਬਹੁਤ ਤਰੱਕੀ ਦੇ ਰੂਪ ਅੱਗੇ ਹੈ, ਖੇਡਾਂ ਹੋ ਗਈਆਂ, ਅਸੀਂ ਸਪੇਸ ਤੱਕ ਚਲੇ ਗਏ, ਅਸੀਂ ਮਤਲਬ ਕਿ ਚੰਦ ਦੇ ਉੱਪਰ ਮਤਲਬ ਕਿ ਜਾ ਕੇ ਆਪਦੇ ਝੰਡੇ ਗੱਡੇ ਨੇਗੇ, ਸਪੇਸ ਦੇ ਉੱਪਰ ਸਾਡਾ ਕੰਮ ਹੈ।
ਰਾਤ ਹੈ। ਹੂੰ।
ਭਾਰਤੀ ਫੌਜਾਂ ਆਪਦੇ ਆਪ ਦੇ ਵਿੱਚ ਪੂਰਨ ਨੇਗੀਆਂ, ਸਾਇੰਸ ਦੇ ਖੇਤਰ ਦੇ ਵਿੱਚ, ਪੜ੍ਹਾਈ ਦੇ ਖੇਤਰ ਦੇ ਵਿੱਚ ਜਿੰਨੀਆਂ ਪੀ ਐਚ ਡੀਜ਼ ਇਕੱਲੇ ਪੰਜਾਬ ਦੇ ਵਿੱਚ ਲੋਕ ਕਰ ਰਹੇ ਨੇ, ਪੂਰੇ ਪਾਕਿਸਤਾਨ ਦੇ ਵਿੱਚ ਲੋਕ ਨਹੀਂ ਕਰ ਰਹੇ।
ਉਹਨੇ ਸਾਰੇ ਪਰ ਨਹੀਂ ਕਰਦੇ। ਹੁਣ ਆਪਾਂ ਉਹੀ ਗੱਲ ਕਰਦੇ ਹਾਂ ਵੀ ਉਹਨਾਂ ਦੇ ਫੇਲ ਹੋਣ ਦਾ ਕਾਰਨ ਉਹਨਾਂ ਦਾ ਐਜੂਕੇਸ਼ਨ ਸਿਸਟਮ। ਜਿਵੇਂ ਆਪਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਗੱਲ ਕਰਦੇ ਹਾਂ, ਪਹਿਲਾਂ ਉਹ ਯੂਨੀਵਰਸਿਟੀ ਸੇਮ ਲਾਹੌਰ ਸੀ, ਉਹ ਤੋਂ ਬਾਅਦ ਉਹਨਾਂ ਦਾ ਸਪੋਰਟਸ ਸਿਸਟਮ, ਉਹ ਤੋਂ ਬਾਅਦ ਉਹਨਾਂ ਦੇ ਪੋਲੀਟੀਕਲ ਸਿਸਟਮ, ਤਾਂ ਕਿਤੇ ਨਾ ਕਿਤੇ ਉਹ ਕਿਸੇ ਵੀ ਸਿਸਟਮ ਦੇ ਵਿੱਚ ਕਾਮਯਾਬ ਨਾ ਹੋ ਪਾਏ ਹਨ।
ਹਾਂ, ਮੈਂ ਇੱਕ ਐਗਜ਼ਾਮਪਲ ਦਿੰਦਾ, ਆਪਣੇ ਤਾਂ ਆਪਾਂ ਲੋਕ ਹੁਣ ਮਤਲਬ ਕਿ ਆਪਣੇ ਕਬੱਡੀ ਕੱਪਾਂ ਦੇ ਉੱਪਰ ਲੋਕ ਹਾਰਲੇ ਦਿੰਦੇ ਨੇ, ਡਿਫੈਂਡਰਾਂ ਦਿੰਦੇ ਨੇ।
ਹਾਂ,
ਉੱਥੇ ਜਿਹੜਾ ਚੌੜੀ ਲਾਈਟ ਵਾਲਾ ਇੱਕ ਮਤਲਬ ਕਿ ਮੋਟਰਸਾਈਕਲ ਆਉਂਦਾ ਹੁੰਦਾ ਸੀ, ਉਹ C T hundred, ਹੀਟੀ ਹੰਡਰਡ ਸੀ, ਇਹ ਕਿਹੜਾ ਸੀ ਨਾ, ਉਹਦੀ ਕੀਮਤ ਪੌਣੇ ਚਾਰ ਲੱਖ ਰੁਪਈਆ ਹੈ।
ਮੋਟਰਸਾਈਕਲ ਆ, ਹਾਂ, city hundred, ਹਾਂ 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 ਹਾਂ, ਉਹ ਜਿਹੜਾ ਸਰ ਤੀਹ ਲੱਖ ਦੀ ਹੈ
ਆਲਟੋ ਗੱਡੀ ਜਿਹੜੀ ਆਪਣੇ ਇੱਥੇ ਪਝੱਤਰ ਹਜ਼ਾਰ ਰੁਪਈਏ ਦੀ ਹੈ, ਉੱਥੇ ਤੀਹ ਲੱਖ ਰੁਪਈਏ ਦੀ ਹੈ।
ਦੀ ਹੈ ਦੀ ਹੈ ਨਵੀਂ ਤੀਹ ਲੱਖ ਦੀ ਹੈ, ਇਹ ਪੰਦਰਾਂ ਦਸ ਹਾਂ, ਵੀ ਉੱਥੇ ਬੰਦੇ ਕੋਲੇ ਆਪਸ਼ਨ ਹੀ ਥੋੜ੍ਹੇ ਆ ਜੀ।
ਜੇ ਸੈਕਿੰਡ ਹੈਂਡ ਆਲਟੋ ਗੱਡੀ ਵੀ ਲੈਣੀ ਹੈ ਤਾਂ ਤੁਹਾਨੂੰ ਪੰਦਰਾਂ ਲੱਖ ਰੁਪਈਏ ਦੀ ਮਿਲੂਗੀ। ਇੰਨਾ ਕੁ ਇਸ ਟਾਈਮ।
ਉੱਥੇ ਮੋਟਰਸਾਈਕਲ ਦਾ ਬਸ ਉਹਨਾਂ ਕੋਲੇ ਉਹੀ ਆਪਸ਼ਨ, ਉਹਨਾਂ ਨੇ ਕੋਈ ਇਹੋ ਜਿਹੀ ਬਾਈਕ ਨਹੀਂ ਤਿਆਰ ਕੀਤੀ। ਜਿਵੇਂ ਹੁਣ ਆਪਣੇ ਤਾਂ ਬਾਈਕਾਂ ਦੇ ਆਪਾਂ ਨੂੰ ਨਾਂ ਵੀ ਨਹੀਂ ਪਤਾ ਵੀ ਇੰਨੀਆਂ ਚੀਜ਼ਾਂ ਆਪਣੇ ਕੋਲੇ। ਉਹਤੋਂ ਬਾਅਦ ਗੱਡੀਆਂ ਹੋ ਗਈਆਂ ਨਾ, ਤਾਂ ਵੀ ਹਰ ਇੱਕ ਬ੍ਰੈਂਡ ਉੱਥੇ ਤਾਂ ਕੇਵਲ ਲਿਮਟਿਡ ਤਿੰਨ ਜਾਂ ਚਾਰ ਹੀ ਬ੍ਰੈਂਡ ਨੇ, ਹੈ ਨਾ, ਅਤੇ ਆਮ ਬੰਦੇ ਦੀ ਗੱਡੀ ਹਜੇ ਵੀ ਪਹੁੰਚ ਤੋਂ ਬਾਹਰ ਆ।
ਬਿਲਕੁਲ ਬਿਲਕੁਲ।
ਜਿਵੇਂ ਹੁਣ ਆਪਣੇ ਆਪਣੇ ਪੰਜਾਬ ਦੀ ਗੱਲ ਕਰੀਏ ਜਾਂ ਆਪਣੇ ਮੁਲਕ ਦੀ ਗੱਲ ਕਰੀਏ, ਤਾਂ ਹੁਣ ਕੋਈ ਇਹੋ ਜਿਹਾ ਘਰ ਹੀ ਨਹੀਂ ਹੋਣਾ ਜਿਹਦੇ ਘਰੇ ਗੱਡੀ ਨਾ ਹੋਵੇ। ਅਤੇ
ਈਵਨ ਆਪਣੇ ਪੰਜਾਬ ਦੇ ਵਿੱਚ ਜਿਹੜੀ ਉੱਥੇ ਸਭ ਤੋਂ ਵੱਡੀ ਗੱਡੀ ਹੈਗੀ ਉਹ ਫੋਰਚੂਨਰ ਮੰਨੀ ਜਾਂਦੀ ਹੈਗੀ।
ਹੂੰ।
ਆਪਣੇ ਪੰਜਾਬ ਦਾ ਇਹੋ ਜਿਹਾ ਕੋਈ ਪਿੰਡ ਨਹੀਂ ਜਿਹੜੇ ਪਿੰਡ ਦੇ ਵਿੱਚ ਫੋਰਚੂਨਰ ਗੱਡੀ ਨਾ ਹੋਵੇ।
ਜਿੱਥੇ ਨਾ ਹੋਵੇ।
ਅਤੇ ਹੋਰ ਦੇਖ ਲਓ ਤੁਸੀਂ, ਜੇ ਫਿਲਮਾਂ ਦੀ ਖੇਤਰ ਦੇ ਵਿੱਚ ਦੇਖੋ, ਸਾਰੀਆਂ ਫਿਲਮਾਂ ਉੱਥੇ ਸਾਡੀਆਂ ਚੱਲਦੀਆਂ, ਉਹ ਅਸ਼ਲੀਲ ਜਿਹੇ ਡਰਾਮੇ ਜਿਹੜੇ ਡਬਲ ਮੀਨਿੰਗ ਗੱਲਾਂ ਵਾਲੇ ਉਹੀ ਉੱਥੇ ਚੱਲਦੇ ਨੇ।
ਇਹ ਗੱਲ ਕਰੀਏ ਜਾਂ ਹਾਂ, ਇਹ ਗੱਲਾਂ ਹੁੰਦੀਆਂ ਨੇ
ਜੇ ਤੁਸੀਂ ਹਿੰਦੁਸਤਾਨ ਦੇ ਨਾਲ ਪਾ ਪਾਕਿਸਤਾਨ ਦਾ ਕੰਪੈਰੀਜ਼ਨ ਕਰੋਗੇ ਤਾਂ ਪਾਕਿਸਤਾਨ ਬਹੁਤ ਜ਼ਿਆਦਾ ਪਿੱਛੇ ਹੈ।
ਕੰਮੀ। ਹਾਂ।
ਜੇ ਹੁਣ ਉਹ ਆਪਦੇ ਨਿਊਜ਼ ਚੈਨਲਾਂ ਦੇ ਉੱਪਰ, ਬੇਸ਼ੱਕ ਸਾਡੇ ਨਿਊਜ਼ ਚੈਨਲਾਂ ਨੇ ਮਤਲਬ ਕਿ ਭਾਰਤ ਦੀ ਇਸ ਮਾਮਲੇ ਦੇ ਵਿੱਚ ਹੇਠੀ ਕਰਵਾਈ ਹੈ, ਪਰ ਉਹ ਇਹ ਅੱਜ ਦੀ ਘੜੀ ਫਿਰ ਇਨਫੋਰਮੇਸ਼ਨ ਗਲਤ ਦੇ ਰਹੇ ਨੇ।
ਹੂੰ।
ਉਹ ਮੈਂ ਕੱਲ੍ਹ ਦੇਖ ਰਿਹਾ ਸੀ, ਆਪਦੇ ਇੱਕ ਨਿਊਜ਼ ਚੈਨਲ ਦੇ ਉੱਪਰ ਹੀ ਕਹਿ ਰਹੇ ਸੀ ਕਿ ਪਾਕਿਸਤਾਨ ਇਹ ਜੰਗ ਜਿੱਤ ਗਿਆ, ਹੈ ਨਾ।
ਹੂੰ। ਹੂੰ।
ਤੇ ਸਾਨੂੰ ਮਤਲਬ ਮੈਨੂੰ ਲੱਗਦਾ ਕਿ ਭਾਰਤ ਤੇ ਪਾਕਿਸਤਾਨ ਦੀ ਤੁਲਨਾ ਹੀ ਨਹੀਂ ਕਰਨੀ ਚਾਹੀਦੀ।
ਹਾਂ, ਉਹੀ ਗੱਲ ਵੀ ਭਾਰਤ ਤੇ ਪਾਕਿਸਤਾਨ ਦੀ ਤੁਲਨਾ ਨਹੀਂ ਕਰ ਕਰਨੀ ਚਾਹੀਦੀ। ਤੇ ਮੇਰਾ ਤੀਜਾ ਸਵਾਲ ਵੀ ਇਹੀ ਗੱਲਾਂ ਦੇ ਵਿੱਚੋਂ ਵੀ ਮੈਚ ਕਰਦਾ ਵੀ ਉਹ ਤੁਲਨਾ ਕਰਦੇ ਆ ਬਾਬਰ ਆਜ਼ਮ ਤੇ ਵਿਰਾਟ ਕੋਹਲੀ ਦੀ। ਜਿਵੇਂ ਕਿ ਅੱਜ ਆਪਾਂ ਨੂੰ ਪਤਾ ਲੱਗਿਆ ਵੀ ਆਪਣੇ ਵਿਰਾਟ ਕੋਹਲੀ ਨੇ, ਇੰਡੀਆ ਕ੍ਰਿਕਟ ਟੀਮ ਦੇ ਕਿੰਗ ਨੇ, ਕ੍ਰਿਕਟ ਟੈਸਟ ਕ੍ਰਿਕਟ ਤੋਂ ਸੰਨਿਆਸ ਲੈ ਲਿਆ ਹਨਾ, ਤਾਂ ਉਹ ਕਿਤੇ ਨਾ ਕਿਤੇ ਇਹਦੇ ਵਿੱਚ ਵੀ ਬਾਬਰ ਆਜ਼ਮ ਤੇ ਵਿਰਾਟ ਕੋਹਲੀ ਦੀ ਤੁਲਨਾ ਕਰਦੇ ਵੀ ਬਾਬਰ ਆਜ਼ਮ ਤੇ ਵਿਰਾਟ ਕੋਹਲੀ ਇੱਕੋ ਜਿਹੇ ਪਲੇਅਰ ਆ, ਪਰ
ਜੀ। ਸਵਾਲ ਦੇ ਵਿੱਚੋਂ ਸਵਾਲ ਨਿਕਲਿਆ, ਚੌਦਾਂ ਸਾਲ ਕ੍ਰਿਕਟ ਖੇਡਣ ਤੋਂ ਬਾਅਦ ਲਗਭਗ ਇੱਕ ਸੌ ਤੇਈ ਟੈਸਟ ਮੈਚ ਅਤੇ ਦੋ ਸੌ ਵੀਹ ਇਨਿੰਗਾਂ ਵਿਰਾਟ ਕੋਹਲੀ ਨੇ ਖੇਡੀਆਂ ਅਤੇ ਬਾਨਵੇਂ ਸੌ ਤੀਹ ਰਨਾਂ ਦੇ ਲਗਭਗ ਰਨ ਬਣਾਏ, ਤੀਹ ਸੈਂਕੜੇ, ਇਕੱਤੀ ਅਰਧ ਸੈਂਕੜੇ, ਛਿਆਲੀ ਦੀ ਐਵਰੇਜ ਦੇ ਨਾਲ ਵਿਰਾਟ ਕੋਹਲੀ ਟੈਸਟ ਕ੍ਰਿਕਟ ਨੂੰ ਅਲਵਿਦਾ ਕਹਿ ਗਿਆ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੰਗਲੈਂਡ ਟੂਰ ਸ਼ੁਰੂ ਹੋਣਾ ਸੀ।
ਤੀਹ ਰਨ
ਭਾਰਤ ਦੇ ਕ੍ਰਿਕਟ ਇਤਿਹਾਸ ਦਾ ਮੈਨੂੰ ਲੱਗਦਾ ਕਿ ਸਚਿਨ ਤੇਂਦੁਲਕਰ ਤੋਂ ਬਾਅਦ ਸਭ ਤੋਂ ਤਕੜਾ ਬੈਟਸਮੈਨ, ਸਭ ਤੋਂ ਕਲਾਸੀ ਬੈਟਸਮੈਨ ਵਿਰਾਟ ਕੋਹਲੀ।
ਬਾਅਦ ਜੇ ਅੱਜ ਦੇ ਟਾਈਮ ਦੁਨੀਆ ਦਾ ਬੈਸਟ ਤਕੜਾ ਬੈਟਸਮੈਨ ਮੰਨਿਆ
ਹਾਂ ਜੀ, ਦੁਨੀਆ ਦੇ ਤਕੜੇ ਬੈਟਸਮੈਨਾਂ ਦੇ ਵਿੱਚ ਵਿਰਾਟ ਕੋਹਲੀ ਦਾ ਨਾਮ ਆਉਂਦਾ। ਪਰ ਹਾਂ, ਪਿਛਲੇ ਕੁਝ ਸਮੇਂ ਤੋਂ ਟੈਸਟ ਫਾਰਮ ਨੂੰ ਲੈ ਕੇ ਵਿਰਾਟ ਕੋਹਲੀ ਆਲੋਚਨਾ ਝੱਲ ਰਿਹਾ ਸੀ। ਉਸ ਨੂੰ ਦੇਖਦੇ ਹੋਏ ਮੈਨੂੰ ਲੱਗਦਾ ਕਿ ਪਿਛਲੇ ਦਿਨੀ ਰੋਹਿਤ ਸ਼ਰਮਾ ਨੇ ਸੰਨਿਆਸ ਦਾ ਐਲਾਨ ਕੀਤਾ ਸੀ ਅਤੇ ਅੱਜ ਵਿਰਾਟ ਕੋਹਲੀ ਨੇ ਟੈਸਟ ਕ੍ਰਿਕਟ ਤੋਂ ਸੰਨਿਆਸ ਦਾ ਐਲਾਨ ਕਰ ਦਿੱਤਾ ਜੀ।
ਕੋਹਲੀ ਨੇ ਸੰਨਿਆਸ ਦਾ ਐਲਾਨ। ਤਾਂ ਵਿਰਾਟ ਕੋਹਲੀ ਦੇ ਟੈਸਟ ਕ੍ਰਿਕਟ ਤੋਂ ਸੰਨਿਆਸ ਦਾ ਐਲਾਨ ਸੁਣ ਕੇ ਕਿਤੇ ਨਾ ਕਿਤੇ ਉਹਨਾਂ ਦੇ ਫੈਨ 'ਚ ਮਾਯੂਸੀ ਵੀ ਹੈ, ਕਿਉਂਕਿ ਉਹ ਚਾਹੁੰਦੇ ਸੀ ਵੀ ਵਿਰਾਟ ਕੋਹਲੀ ਹੋਰ ਟਾਈਮ ਕ੍ਰਿਕਟ ਨੂੰ ਦੇਵੇ। ਹਾਂਜੀ ਮੱਖਾ ਜੀ, ਮੇਰਾ ਲਾਸਟ ਸਵਾਲ ਜੋ ਆਪਣੇ ਇਸ ਪ੍ਰੋਗਰਾਮ ਦਾ ਲਾਸਟ ਕੁਐਸਚਨ ਆ, ਆਪਾਂ ਕੱਲ੍ਹ ਵੀ ਇਸ ਬਾਰੇ ਡਿਸਕਸ ਕੀਤੀ ਸੀ, ਬੀ ਬੀ ਐਮ ਸੀ ਪਾਣੀਆਂ ਦਾ ਮੁੱਦਾ ਜੋ ਪੰਜਾਬ ਦੇ ਵਿੱਚ ਭਖਿਆ ਹੋਇਆ, ਉਹ ਕਿੱਥੇ ਜੇ ਖੜਾ ਨਜ਼ਰ ਆਉਂਦਾ, ਜੋ ਅੱਜ ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਦਾ ਵੀ ਦਰਵਾਜ਼ਾ ਖੜਕਾਉਣਾ ਸੀ?
ਹਾਂ, ਅੱਜ ਪੰਜਾਬ ਸਰਕਾਰ ਜਿਹੜਾ ਹਰਿਆਣੇ ਨੂੰ ਪੰਤਾਲੀ ਸੌ ਕਿਊਸਕ ਵੱਧ ਪਾਣੀ ਦੇਣ ਦਾ ਜਿਹੜਾ ਫੈਸਲਾ ਸੀ, ਉਹਦੇ ਖਿਲਾਫ ਸੁਪਰੀਮ ਕੋਰਟ ਗਈ ਆ। ਉਸ ਤੋਂ ਪਹਿਲਾਂ ਰਾਜਸਥਾਨ ਨੇ ਯੁੱਧ ਦਾ ਬਹਾਨਾ ਲਾ ਕੇ ਉੱਧਰ ਵੀ ਪਾਣੀ ਛੱਡਿਆ ਗਿਆ।
ਹਾਂਜੀ,
ਪਰ ਅੱਜ ਜਿਹੜਾ ਹੁਣ ਜਿਹੜੀ ਲੇਟੈਸਟ ਖਬਰ ਆ ਰਹੀ ਹੈ ਕਿ ਬੀ ਬੀ ਐਮ ਸੀ ਨੇ ਮਤਲਬ ਕਿ ਇੱਕ ਤਿੰਨ ਰਾਜਾਂ ਦੀ ਮੀਟਿੰਗ ਸੱਦੀ ਹੈਗੀ ਇਸ ਮੁੱਦੇ ਦੇ ਉੱਪਰ, ਜਿਹਦੇ ਵਿੱਚ ਹਰਿਆਣਾ, ਪੰਜਾਬ ਅਤੇ ਰਾਜਸਥਾਨ ਮੁੱਖ ਹੋਣਗੇ। ਦੇਖੋ ਅੱਗੇ ਇਹ ਮੀਟਿੰਗ ਦੇ ਵਿੱਚੋਂ ਕੀ ਨਿਕਲ ਕੇ ਆਉਂਦਾ। ਹੋਪ ਸੋ ਕਿ ਪੰਜਾਬ ਦੇ ਹੱਕਾਂ ਨੂੰ ਨਹੀਂ ਲੁੱਟਿਆ ਜਾਊਗਾ, ਪੰਜਾਬ ਦਾ ਪਾਣੀ ਪੰਜਾਬ ਨੂੰ ਦਿੱਤਾ ਜਾਊਗਾ।
ਬਹੁਤ ਬਹੁਤ ਧੰਨਵਾਦ ਮੱਖਾ ਜੀ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ। ਉਮੀਦ ਹੈ ਤੁਹਾਨੂੰ ਸਾਡਾ ਇਹ ਪ੍ਰੋਗਰਾਮ ਚੰਗਾ ਲੱਗਦਾ ਹੋਊ। ਇਸੇ ਤਰ੍ਹਾਂ ਦੇਸ਼ ਵਿਦੇਸ਼ ਤੇ ਹੋਰ ਪੱਖ ਦੇ ਮੁੱਦਿਆਂ ਤੇ ਅਸੀਂ ਰੋਜ਼ ਵਿਚਾਰ ਵਟਾਂਦਰਾ ਕਰਦੇ ਰਵਾਂਗੇ। ਤੁਸੀਂ ਸਾਡੇ ਇਸ ਚੈਨਲ ਨੂੰ ਲਾਈਕ, ਸ਼ੇਅਰ ਤੇ subscribe ਜ਼ਰੂਰ ਕਰਿਓ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।